ਲਾਈਨ ਤੇ ਲੱਖਾ ਸਿਧਾਣਾ ਜੀ, ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਵੱਖੋ-ਵੱਖ ਧਾਰਾਵਾਂ, ਲਗਭਗ 12 ਧਾਰਾਵਾਂ ਨੇ, ਉਹਨਾਂ ਤਹਿਤ ਪਰਚਾ ਦਰਜ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਭਾਨੇ ਸਿੱਧੂ ਦੇ ਪਰਿਵਾਰ ਸਣੇ ਤੁਹਾਡਾ ਨਾਮ ਵੀ ਸ਼ਾਮਲ ਹੈ।
ਬਾਈ ਜੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਏ ਦੂਣ ਸਵਾਏ ਹੋਏ। ਇਹ ਜ਼ਕਰੀਆ ਖਾਨ ਦਾ ਜਿਹੜਾ ਇਹ ਬਣ ਗਿਆ ਨਾ ਰੂਪ ਤੇ ਬੇਅੰਤੇ ਬੁੱਚੜ ਦਾ, ਇਹ ਜਿੰਨਾ ਮਰਜ਼ੀ ਜ਼ੋਰ ਲਾ ਲੇ, ਹੁਣ ਇਹਦੇ ਕੋਲ ਇੱਕੋ ਹੀ ਹੱਲ ਆ, ਜਾਂ ਤਾਂ ਮੈਨੂੰ ਮਰਵਾ ਦੇ, ਪਰ ਮੈਂ ਮਰਿਆ ਵਾ ਵੀ ਇਹਦੇ ਉੱਤੇ ਹਿੱਕ ਤੇ ਚੜ੍ਹ ਕੇ ਆ ਕੇ ਬੋਲੂ ਸੇਵਾ ਚ ਉੱਠ ਕੇ ਵੀ।
ਜੀ। ਹੂੰ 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 ਪਰ ਬਾਈ ਜੀ, ਧਾਰਾਵਾਂ ਬਹੁਤ ਸਖਤ ਨੇ, 307 ਸਣੇ 12 ਧਾਰਾਵਾਂ ਨੇ।
ਹੁਣ ਇਹ ਤਾਂ ਗੱਲ ਭੁੱਲ ਜੇ ਕੋਈ ਨਹੀਂ, ਫੇਰ ਕੀ ਹੈ, ਫੇਰ ਕੋਈ ਨਹੀਂ, ਧਾਰਾਵਾਂ ਹੁੰਦੀਆਂ ਹੀ ਹੁੰਦੀਆਂ ਨੇ। ਹੁਣ ਜੇ ਲੜਾਂਗੇ, ਸਿਰ ਤੇ ਕੱਫਣ ਬੰਨ੍ਹ ਕੇ ਤੁਰੇ ਆ ਤੇ ਘਰਦਿਆਂ ਨੂੰ ਕਹਿ ਕੇ ਤੁਰਦੇ ਨੇ ਵੀ ਆਟਾ ਭਾਈ ਦੇਖ ਕੇ ਪਾਇਓ, ਰਾਤ ਨੂੰ ਪਤਾ ਨਹੀਂ ਜੇਲ੍ਹ ਹੋਊ ਤੇ ਪਤਾ ਨਹੀਂ ਕੋਈ ਗੋਲੀ ਮਾਰ ਜੂ।
ਹੂੰ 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 ਨਹੀਂ, ਉਸ ਦਿਨ ਤੁਹਾਡੀ ਜਿਹੜੀ
ਇਹ ਤਾਂ ਚੱਲਣਾ ਹੀ ਪੈਣਾ। ਪਰ ਇਹ ਗੱਲ ਦੇਖੋ ਨਾ ਬਾਈ ਜੀ, ਆਪਾਂ ਅੱਜ ਗੱਲ ਕਰਦੇ ਆ ਵੀ ਇੱਥੇ ਜ਼ਕਰੀਏ ਖਾਨ ਵਰਗੇ ਤੇ ਅਬਦਾਲੀ ਵਰਗੇ ਸਾਡੀਆਂ ਧੀਆਂ ਚੱਕ ਕੇ ਲੈ ਜਾਂਦੇ ਸੀ,
ਹਾਂ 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 ਜੀ ਜੀ।
ਤੇ ਬੇਅੰਤੇ ਬੁੱਚੜ ਵਰਗਿਆਂ ਨੇ ਸਾਡੀਆਂ ਧੀਆਂ ਦੇ ਨਾਲ ਮਤਲਬ ਕਿ ਜੋ ਜ਼ਬਰ ਕਰਾਇਆ, ਜ਼ੁਲਮ ਕਰਾਇਆ, ਥਾਣਿਆਂ ਦੇ ਵਿੱਚ ਬੇਪੱਤੀਆਂ ਕਰਾਈਆਂ, ਉਹ ਵੀ ਸਾਥੋਂ ਭੁੱਲਿਆ ਨਹੀਂ।
ਹੂੰ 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 ਹੂੰ
ਤੇ ਅੱਜ ਉਸੇ ਰਾਹ ਤੇ ਇਹ ਆ ਭਾਨੇ ਦੀਆਂ ਦੋ ਭੈਣਾਂ
ਹੂੰ ਉਹਨਾਂ ਦੇ ਪਿਤਾ ਤੇ ਵੀ
ਘਰੇ ਬੈਠੀਆਂ ਤੇ ਪਰਚਾ ਦਰਜ ਹੁੰਦਾ ਹੈ, ਇੱਕ ਬਜ਼ੁਰਗ ਪਿਓ ਤੇ ਪਰਚਾ ਦਰਜ ਹੁੰਦਾ।
ਹੂੰ ਹੂੰ ਹੂੰ।